ਭੇਜੋ ਦੁਨੀਆ ਦਾ ਪਾਰ ਉਤਾਰਾ ਕਰਨ ਵਾਸਤੇ। ਅੱਜ ਮੇਰੇ ਮਾਲਕ ਨੇ ਸੁਣੀ ਪੁਕਾਰ, ਜਦੋਂ ਇਹਨਾਂ ਨੂੰ ਸੰਤਾਂ ਨੂੰ ਭੇਜੇ ਦੁਨੀਆ ਦਾ ਪਾਰ ਪੁਕਾਰਾ ਕਰਨ ਵਾਸਤੇ, ਦੁਨੀਆ ਨੂੰ ਸਿੱਧੇ ਰਾਹ, ਦੁਨੀਆ ਦੇ ਦੁੱਖੜੇ ਦੂਰ ਕਰਨ ਵਾਸਤੇ। ਮੇਰੀ ਪੁਕਾਰ ਸੁਣ ਲਈ ਨਿਮਾਣੀ ਦੀ, ਗਰੀਬਣੀ ਦੀ ਮਾਲਕ ਨੇ। ਬੜੇ ਦਿਨ ਦੀ ਤਰਸਦੀ ਸੀ, ਮਾਲਕਾ ਤੇਰੀ ਬੰਦਗੀ ਤੇ ਕਰਨੇ ਆ, ਪਰ ਮੈਨੂੰ ਸਿੱਧਾ ਰਾਹ ਦੱਸਣ ਵਾਲਾ ਨਹੀਂ ਕੋਈ ਦੁਨੀਆ ਤੇ ਦਿਸਦਾ। ਅੱਜ ਮੈਨੂੰ ਵੀਰ ਜੀ ਦਾ ਜਦੋਂ ਪਤਾ ਲੱਗਾ ਵੀ ਮੈਨੂੰ ਪਤਾ ਤੇ ਮੈਨੂੰ ਨਹੀਂ ਸੀ, ਮੇਰੇ ਜੇਠ ਦੀ ਨੂੰਹ ਕਹਿਣ ਲੱਗੀ, ਚਾਚੀ ਤੁਸੀਂ ਸਿਮਰਨ ਤੇ ਬਹੁਤ ਕਰਦੇ ਹੋ, ਤੁਸੀਂ ਬਹੁਤ ਸਤਸੰਗ ਸੁਣਦੇ ਹੋ, ਤੁਹਾਨੂੰ ਇੱਕ ਹੋਰ ਮੈਂ ਰਾਹ ਦੱਸਣੀ ਆ ਚਾਚੀ, ਤੁਸੀਂ ਇਹਦੇ ਨਾਲ ਜੁੜ ਕੇ ਦੇਖੋ। ਗੁਰੂ ਦੀ ਪਿਆਰੀਏ ਸੰਗਤੇ, ਮੈਨੂੰ ਉਹਨੇ ਦੋ ਢਾਈ ਦਾ ਟਾਈਮ ਸੀ ਜਦੋਂ ਉਹਨੇ ਮੈਨੂੰ ਸਮਝਾਇਆ, ਥੋੜਾ ਜਿਹਾ ਕੁ ਦੱਸਿਆ। ਮੈਨੂੰ ਫੋਨ ਨਹੀਂ ਚਲਾਉਣਾ ਆਉਂਦਾ, ਮੈਂ ਪੜ੍ਹੀ ਵੀ ਕੋਈ ਨਹੀਂ ਹੈਗੀ। ਬਚਪਨ ਤੋਂ ਤੇ ਮਾਲਕ ਨਾਲ ਜੁੜੀ ਸੀ ਕਿ ਤਰਲਾ ਹੀ ਕਰਦੀ ਸੀ, ਮੈਨੂੰ ਸਹੀ ਰਾਹ ਦੱਸਣ ਵਾਲਾ ਭੇਜੋ, ਕਿਵੇਂ ਬੰਦਗੀ ਕਰਨੀ ਹੈ, ਕਿਵੇਂ ਮਾਲਕ ਦੇ ਕੋਲ ਜਾਣਾ, ਜੰਮਣ ਮਰਨ ਤੋਂ ਕਿਵੇਂ ਛੁੱਟਣਾ, ਮੈਨੂੰ ਰਾਹ ਦਾ ਨਹੀਂ ਪਤਾ ਲੱਗਦਾ, ਮੈਨੂੰ ਰਾਹ ਦੱਸਣ ਵਾਲਾ ਦੱਸੋ, ਭੇਜੋ ਕੋਈ। ਜਦੋਂ ਮੈਨੂੰ ਲਾ ਕੇ ਦੇ ਗਈ, ਸਮਝਾ ਗਈ ਹੈ, ਚਾਚੀ ਇਵੇਂ ਲਾ ਕੇ ਨਾ ਇਵੇਂ ਦੇਖੀ। ਮੈਂ ਗੁਰੂ ਦੀ ਸੰਗਤੇ ਸ਼ਾਮ ਦੀ ਰੋਟੀ ਬਣਾ ਲਈ, ਘਰ 'ਚ ਇਕੱਲੀ ਰਹਿੰਦੀ ਆ, ਮੇਰੇ ਨਾਲ ਪਤਾ ਨਹੀਂ ਬਾਅਦ 'ਚ ਕੀ ਹੋਏਗਾ, ਸਤਸੰਗ ਕਰਕੇ ਮੈਨੂੰ ਪਤਾ ਨਹੀਂ ਸੀ ਹੈਗਾ। ਮੈਂ ਜਦੋਂ YouTube ਤੇ ਲਾ ਕੇ ਉਹਨੂੰ ਦੱਸ ਗਈ, ਮੈਨੂੰ ਇਵੇਂ ਲਾ ਕੇ ਦੇਖੀ ਆ ਸਾਖੀ ਸੁਣ। ਗੁਰੂ ਦੀ ਸੰਗਤ ਤੇ ਜਦੋਂ ਮੈਂ ਸਾਖੀ ਸੁਣ ਲਈ, ਕਥ ਕਥਾ ਸੁਣੀ, ਸੁਣ ਤੋਂ ਵੀਰ ਜੀ ਦੀ ਆਵਾਜ਼ ਕੰਨਾਂ 'ਚ ਪਈ। ਹੁਣ ਆਪਣਾ ਕਥ ਕਥਾ ਸੁਣ ਕੇ ਧਿਆਨ ਕੰਨਾਂ 'ਚ ਲਾਏ ਸੰਗਤ ਨਾਮ ਜਪ ਕੇ। ਗੁਰੂ ਦੀ ਸੰਗਤ ਤੇ ਮੈਨੂੰ ਨਹੀਂ ਪਤਾ ਰਿਹਾ, ਪਹਿਲੇ ਦਿਨ ਉਹੀ ਘੜੀ ਉਹੀ ਪਲ, ਇੱਕ ਪਲ ਵਿੱਚ ਮਾਲਕ ਨੇ ਮੈਨੂੰ ਪਤਾ ਹੀ ਨਹੀਂ, ਸੋਧੀ ਨਹੀਂ ਰਹੀ। ਬਸ ਨਾਮ ਜਦੋਂ ਜਪ ਕੇ ਕੰਨਾਂ 'ਚ ਧਿਆਨ ਲਾਇਆ ਤੇ ਇੰਨੀਆਂ ਮਾਲਕ ਦੀਆਂ ਆਵਾਜ਼ਾਂ ਆ ਗਈਆਂ ਗੁਰੂ ਦੀ ਪਿਆਰੀਏ ਸੰਗਤੇ, ਮੈਨੂੰ ਝੱਲੀਆਂ ਹੀ ਨਹੀਂ ਗਈਆਂ, ਮੈਨੂੰ ਕੋਈ ਸੋਧੀ ਨਹੀਂ ਰਹੀ, ਪਤਾ ਨਹੀਂ ਰਿਹਾ। ਜਿਵੇਂ ਲੱਗੀ ਫਿਰੀਆਂ ਨਾਮ ਜਪ ਕੇ ਫਿਰ ਮੈਂ ਉੱਠ ਪਈ, ਮੈਨੂੰ ਪਤਾ ਨਹੀਂ ਕੀ ਹੋ ਗਿਆ, ਮੈਂ ਤੇ ਕੰਬਲੀ ਹੋ ਗਈ। ਬਹੁਤ ਜ਼ਿਆਦੀਆਂ ਆਵਾਜ਼ਾਂ ਐਵੇਂ ਆ ਗਈਆਂ ਕੰਨਾਂ ਦੇ ਵਿੱਚੋਂ। ਹੁਣ ਮੈਂ ਕਿਸੇ ਨੂੰ ਦੱਸ ਵੀ ਨਹੀਂ ਸੀ ਸਕਦੀ ਮੈਨੂੰ ਕੀ ਹੋ ਗਿਆ, ਕਹਿਣਗੇ ਉਵੇਂ ਲੱਗੀ ਫਿਰਦੀ ਏ। ਉਹ ਜਿਹਨੇ ਮੈਨੂੰ ਰਾਹ ਦੱਸਿਆ ਉਹਦੇ ਨਾਲ ਮੈਂ ਮਾੜੀ ਜਿਹੀ ਗੱਲ ਕੀਤੀ, ਮੈਂ ਕਿਹਾ ਪਤਾ ਨਹੀਂ ਮੈਨੂੰ ਕੀ ਹੋ ਗਿਆ, ਮੇਰੇ ਕੰਨਾਂ 'ਚ ਬਹੁਤ ਜ਼ਿਆਦਾ ਆਵਾਜ਼ਾਂ ਨੇ। ਕਹਿੰਦੀ ਚਾਚੀ ਤੈਨੂੰ ਰੱਬ ਮਿਲ ਗਿਆ। ਮੈਂ ਕੰਬਲੀ ਫਿਰਦੀ ਰਹੀ, ਅੱਠ ਦਿਨ ਹੋ ਗਏ। ਫਿਰ ਮੈਂ ਗੁਰਦੁਆਰੇ ਗ੍ਰੰਥੀ ਕੋਲ ਗਈ, ਮੈਂ ਕਿਹਾ ਵਾਹਿਗੁਰੂ ਜਿਹੜੀ ਹਰ ਹਰ ਬਾਣੀ ਕਿਵੇਂ ਦੀ ਹੁੰਦੀ ਏ, ਸ਼ਬਦ ਘਨੇਰੇ ਕਿਵੇਂ ਦੇ ਹੁੰਦੇ ਨੇ? ਕਹਿਣ ਲੱਗੇ ਮਾਤਾ ਸਾਡੀ ਤੇ ਅਵਸਥਾ ਕੋਨੀ, ਜੇ ਤੈਨੂੰ ਕੁਛ ਮਿਲ ਗਿਆ ਤੇ ਕਿਸੇ ਨਾਲ ਗੱਲ ਨਾ ਕਰੀ, ਮੈਂ ਤਾਂ ਗਵਾ ਕੇ ਨਾ ਬਹਿ ਜੀ। ਮੈਂ ਤਾਂ ਵੀ ਡਰਦੀ ਰਹੀ ਵੀ ਪਤਾ ਨਹੀਂ ਹੁਣ ਮੈਨੂੰ ਕੁਛ ਪਤਾ ਹੀ ਨਹੀਂ ਹੈਗਾ ਮੈਨੂੰ ਕੀ ਹੋ ਗਿਆ। ਪਹਿਲਾਂ ਅੱਠ ਦਿਨ ਤੇ ਅੰਦਰ ਅੰਦਰ ਹੀ ਰਹੇ ਨੇ, ਅੱਠ ਦਿਨ ਤੋਂ ਬਾਅਦ ਗੋਲ ਉਹਨਾਂ ਚੱਕਰ ਵੀ ਉਹ ਬੰਨ ਲਿਆ, ਫਿਰ ਅੱਠ ਦਿਨ ਤੋਂ ਬਾਅਦ ਦੂਰ ਹੋ ਗਏ। ਫਿਰ ਗੁਰੂ ਦੀ ਪਿਆਰੀਏ ਸੰਗਤੇ ਇਵੇਂ ਲੱਗਾ ਜਿਵੇਂ ਜਿਹੜੀ ਸਾਰੀ ਖਾਲੀ ਧਰਤੀ ਦੇ ਸ਼ਮਾਨ 'ਚ ਸਾਰਾ ਉਹ ਪ੍ਰਮਾਤਮਾ ਉਹ ਆਪ ਹੀ ਗੂੰਜਦਾ ਪਿਆ। ਗੁਰੂ ਦੀ ਸੰਗਤੇ ਮੈਨੂੰ ਤੇ ਉਸ ਮਾਲਕ ਦੀ ਗੂੰਜ ਇੰਨੀ ਸੁਣੀਚੀ, ਮੈਨੂੰ ਕੋਈ ਸੋਧੀ ਨਹੀਂ ਰਹੀ। ਫਿਰ ਮੈਂ ਕਿਹਾ ਇਵੇਂ ਤੇ ਗੱਲ ਨਹੀਂ ਬਣਨੀ। ਥੋੜੇ ਦਿਨਾਂ ਬਾਅਦ ਫਿਰ ਮੇਰੇ ਮੂੰਹ ਦੇ ਅੱਗੇ ਆ ਗਏ।
ਵੀ ਥੋੜ੍ਹਾ ਮੇਰੇ ਕੋਲ ਫਿਰ ਕੰਮ ਨਹੀਂ ਸੀ ਹੁੰਦਾ। ਮੈਨੂੰ ਨਹੀਂ ਪਤਾ ਮੇਰੇ ਮਾਲਕ ਦਾ ਕੀ ਮੈਨੂੰ ਹੁਕਮ ਸੀ। ਮੈਂ ਕੰਬਲੀ, ਮੈਂ ਸਮਝ ਨਹੀਂ ਪਾਈ ਗੁਰੂ ਦੀ ਸੰਗਤੇ। ਫਿਰ ਮੈਂ ਕਿਹਾ ਉਹਨੂੰ, ਆਪਣੇ ਜੇਠ ਦੀ ਨੂੰਹ ਨੂੰ ਕਿਹਾ, ਮੈਨੂੰ ਕੋਈ ਦੱਸ ਨਾ ਤਾਂ ਮੈਂ ਕੰਮ ਕਰ ਸਕਨੀ ਹਾਂ, ਨਾ ਮੇਰੇ ਕੋਲ ਹੁਣ ਮੈਂ ਰੋਟੀ ਵੀ ਪਕਾਉਣੀ, ਮੈਨੂੰ ਸਮਝ ਹੀ ਨਹੀਂ ਆਉਂਦੀ ਮੈਂ ਕੀ ਕਰਾਂ, ਮੇਰੇ ਕੋਲ ਕੁਛ ਨਹੀਂ। ਇੱਕ ਦਿਨ ਫਿਰ ਮਾੜਾ ਜਿਹਾ ਮੇਰੇ ਦਿਲ 'ਚ ਆ ਕੇ ਮੈਨੂੰ ਕਿੰਨਾ ਇਹਨੇ ਦੁਖੀ ਕੀਤਾ ਇਸ ਧੁੰਨ ਨੇ। ਉਹ ਨਾਲ ਹੀ ਗੁਰੂ ਦੀ ਸੰਗਤ ਮੇਰੇ ਇਹ ਸਾਈਡ ਤੇ ਪਿਛਾਂਹ ਹੋ ਗਈ, ਨਾਲ ਹੀ ਹੈਗੀ ਤੇ ਹੁਣ ਵੀ ਮੇਰੇ ਕੋਲ। ਫਿਰ ਮੈਂ ਇੱਕ ਦਿਨ ਕਹਿਣਗੇ ਤੇਰਾ ਨਾ ਮੈਂ ਤਿੰਨ ਨੰਬਰ 'ਚ ਤੇਰਾ ਪ੍ਰੈਕਟੀਕਲ ਕਰਵਾ ਦਿੰਦੀ ਹਾਂ। ਵੀਰ ਜੀ ਹੋਰਾਂ ਨਾਲ ਮੇਰਾ ਉਹਨੇ ਪ੍ਰੈਕਟੀਕਲ, ਮੈਂ ਵੀਰ ਜੀ ਹੋਰਾਂ ਨੂੰ ਵੀ ਦੱਸਿਆ। ਮੈਂ ਕਿਹਾ ਵੀਰ ਜੀ ਇਸ ਤਰ੍ਹਾਂ ਤਰ੍ਹਾਂ ਪਹਿਲੇ ਦਿਨ ਹੀ ਮੈਨੂੰ ਮਾਲਕ ਨੇ ਇਹ ਰੰਗ ਵਿਖਾਏ ਨੇ, ਮੈਨੂੰ ਸੋਧੀ ਕੋਈ ਨਹੀਂ ਹੈਗੀ, ਮੈਨੂੰ ਕੁਛ ਨਹੀਂ ਪਤਾ ਮੇਰੇ ਨਾਲ ਕੀ ਹੋਇਆ। ਵੀਰ ਜੀ ਕਹਿਣ ਲੱਗੇ ਐਡੀ ਤੇ ਹੈ ਨਹੀਂ, ਤੈਨੂੰ ਪਹਿਲੀ ਚ ਪੜ੍ਹਨੇ ਪਾਈ ਏ, ਤੂੰ ਦਸਵੀਂ ਦੀ ਕਿਤਾਬ ਪੜ੍ਹ ਗਈ। ਗੁਰ ਦੀ ਸੰਗਤੇ ਜਿਹੜਾ ਨੂਰ ਆਇਆ ਹੁਣ ਇਸ ਦੁਨੀਆ ਦੇ, ਗੁਰ ਦੀ ਸੰਗਤੇ ਪੱਲਾ ਘੁੱਟ ਕੇ ਫੜ ਲਓ ਮੇਰੀ ਪਿਆਰੀਏ ਵੀਰ ਦੀ ਸੰਗਤੇ। ਬਸ ਹੋਰ ਮੈਂ ਕੁਛ ਨਹੀਂ ਕਹਿ ਸਕਦੀ। ਮੈਂ ਇਹ ਕਹਿੰਦੀ ਹਾਂ ਆਪ ਪਰਮਾਤਮਾ ਆ ਗਿਆ, ਇਹਦਾ ਪੱਲਾ ਫੜ ਲਓ ਤੇ ਤਰ ਜਾਂਗੇ। ਜਿਵੇਂ ਗੁਰੂ ਗੋਬਿੰਦ ਸਿੰਘ ਦਾ ਪੱਲਾ ਫੜ ਕੇ ਕਿੰਨੇ ਰਾਜੇ ਤਰੇ ਸੀ, ਉਹ ਗੁਰੂ ਗੋਬਿੰਦ ਸਿੰਘ ਦਾ ਪੱਲਾ ਫੜ ਕੇ ਅੱਜ ਤਰ ਜੋ, ਅਸੀਂ ਤਰ ਲਈਏ। ਮੈਨੂੰ ਵੀ ਨਾਲ ਨਿਮਾਣੀ ਨੂੰ ਗਰੀਬਣੀ ਨੂੰ ਨਾਲ ਲਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਇਹ ਸਤਿਕਾਰਯੋਗ ਦੋ ਭੈਣਾਂ ਨੇ ਆਪੋ ਆਪਣਾ ਪ੍ਰੈਕਟੀਕਲ ਦੱਸਿਆ। ਗੁਰਮੁਖ ਪਿਆਰਿਓ, ਇਹ ਅੰਦਰ ਦਾ ਖੇਲ ਹੈ, ਸਾਡੇ ਅੰਦਰ ਹੀ ਮਾਲਕ ਹੈ। ਆ ਜਿਹੜਾ ਸਰੀਰ।